ਮੈਂ ਇਹ ਤੁਹਾਨੂੰ ਦੱਸਣਾ ਚਾਹਾਂਗਾ ਜੀ ਜਿਹੜਾ ਆਪਰੇਸ਼ਨ ਪ੍ਰਹਾਰ ਚੱਲ ਰਿਹਾ ਉਹਦਾ ਅੱਜ ਤੀਸਰਾ ਦਿਨ ਹੈਗਾ ਤੇ ਇਹਦੇ ਵਿੱਚ ਬਟਾਲਾ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈਗੀ ਇਹਦੇ ਵਿੱਚ ਕੁਝ ਅਸੀਂ 500 ਦੇ ਕਰੀਬ ਜਿਹੜੀ ਫੋਰਸ ਹੈ ਉਹ ਇਸ ਆਪਰੇਸ਼ਨ ਦੇ ਵਿੱਚ ਲਗਾਈ ਸੀ ਜਿਨ੍ਹਾਂ ਨੇ ਪੂਰੇ ਬਟਾਲਾ ਦੇ ਵਿੱਚ ਰੇਡਸ ਕੀਤੀਆਂ ਨੇ ਕਾਫੀ ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਮੈਂ ਜੇ ਤੁਹਾਨੂੰ ਦੱਸਾਂ ਫਿਗਰ ਦੱਸਾਂ ਤਾਂ 136 ਬੰਦੇ ਅਸੀਂ ਪਿਛਲੇ 3 ਦਿਨਾਂ ਦੇ ਵਿੱਚ ਅਰੈਸਟ ਕੀਤੇ ਆ ਜਿਹੜੇ ਗੈਂਗਸਟਰ ਦੇ ਅਸੋਸੀਏਟ ਇਹਨਾਂ ਤੋਂ ਕਿਸੇ ਦੇ ਖਿਲਾਫ ਅਟੈਂਪਟ ਟੂ ਮਰਡਰ ਕੇਸਸ ਹੈਗੇ ਆ ਕਿਤੇ ਇਹਨਾਂ ਦੇ ਵਿੱਚੋਂ ਕਈ ਪੀਓ ਵੀ ਹੈਗੇ ਆ ਆਦੇ ਵਿੱਚ ਸਾਨੂੰ ਬੜੀ ਕਾਮਯਾਬੀ ਮਿਲੀ ਹੈ ਤੇ ਅਸੀਂ ਅੱਗੇ ਵੀ ਲੱਗਦਾ ਇਹਨਾਂ ਬੈਂਗਸਟਰ ਦੇ ਐਸੋਸੀਏਟ ਤੇ ਬੈਂਗਸਟਰ ਦੇ ਖਿਲਾਫ ਇਸੇ ਤਰ੍ਹਾਂ ਕਾਰਵਾਈ ਨੂੰ ਅਸੀਂ ਜਾਰੀ ਰੱਖਾਂਗੇ ਪਟਾਲਾ ਪੁਲਿਸ ਤੋਂ ਇਲਾਵਾ ਬਾਹਰੋਂ ਕਿੰਨੀ ਫੋਰਸ ਆਈ ਹੈ ਔਰ ਕਿੰਨਾ ਸਮਝ ਕੇ ਰੁਕੇਗੀ ਸਾਨੂੰ ਇਹ ਜਿਹੜੀ 250 ਦੇ ਕਰੀਬ ਜਿਹੜੀ ਫੋਰਸ ਹੈਗੀ ਉਹ ਬਾਹਰੋਂ ਆਈ ਹੈ ਤੇ ਇਹ ਸਾਨੂੰ 26 ਜਨਵਰੀ ਤੱਕ ਤਾਂ ਇੱਥੇ ਹੀ ਹੈਗੀ ਹੈ ਤੇ ਈਵਨਿੰਗ ਦੇ ਵਿੱਚ ਅਸੀਂ ਇਹ ਤੇ ਡੋਮਿਨੇਸ਼ਨ ਕਰਵਾਵਾਂਗੇ ਇਸ ਤਰੀਕੇ ਨਾਲ ਤੁਸੀਂ ਸੜਕਾਂ ਦੇ ਉੱਤੇ ਹੋ ਤੁਹਾਡੇ ਬਾਕੀ ਜੀ ਕਿਸਿਆ ਰੂਪ ਤੇ ਕੀ ਲੱਗਦਾ ਪਬਲਿਕ ਦੇ ਵਿੱਚ ਕਿੰਨਾ ਕੁ ਕੰਫੀਡੈਂਸ ਪੈਦਾ ਹੁੰਦਾ ਜਾਂ ਇਹਦੇ ਰਿਜ਼ਲਟਸ ਕੀ ਸਮਝਦੇ ਹੋ ਉਹ ਜੀ ਤੁਹਾਨੂੰ ਪਤਾ ਹੈ ਕਿ ਕਾਫੀ ਸਮੇਂ ਤੋਂ ਹੀ ਜਿਹੜਾ ਅਸੀਂ ਸ਼ਹਿਰ ਦੇ ਵਿੱਚ ਈਵਨਿੰਗ ਡੋਮੀਨੇਸ਼ਨ ਸਟਾਰਟ ਕੀਤੀ ਹੈ ਇਹਦਾ ਕੋਈ ਟਾਈਮ ਫਿਕਸ ਨਹੀਂ ਆਇਆ ਇਹ 5 ਵਜੇ ਤੋਂ 8 ਵਜੇ ਤੱਕ ਕਰਦੇ ਆ ਜਾਂ ਸ਼ਿਫਟਿੰਗ ਨਾਕੇ ਵੀ ਅਸੀਂ ਲਗਾਣੇ ਹੈਗੇ ਆ ਤੇ ਪਬਲਿਕ ਵੱਲੋਂ ਸਾਨੂੰ ਬੜਾ ਹੀ ਪੋਜ਼ਿਟਿਵ ਰਿਸਪੌਂਸ ਹੈਗਾ ਪਬਲਿਕ ਸਾਡੇ ਆਫੀਸਰ ਸਾਹਿਬਾਨ ਨੂੰ ਐਸਐਚਓ ਸਾਹਿਬਾਨ ਨੂੰ ਮਿਲਦੀ ਹੈ ਕਿ ਉਹਨਾਂ ਨੂੰ ਜਿਹੜਾ ਬੜਾ ਕੰਫੀਡੈਂਸ ਫੀਲ ਹੁੰਦਾ ਹੈਗਾ ਕਿ ਹਾਂ ਸ਼ਹਿਰ ਦੇ ਵਿੱਚ ਪੁਲਿਸ ਮੌਜੂਦ ਹੈ ਦੂਜਾ ਮ ਕਿਸੇ ਨੂੰ ਪਰੇਸ਼ਾਨ ਕਰਨੀ ਨਹੀਂ ਹੈਗੀ ਇਹਨਾਂ ਨੂੰ ਬਿਲਕੁਲ ਡਾਇਰੈਕਸ਼ਨ ਦਿੱਤੀ ਗਈ ਹੈ ਕਿ ਜਿਹੜੀ ਹੈਗੀ ਆ ਕੋਈ ਸ਼ੱਕੀ ਵਿਅਕਤੀ ਲੱਗਦਾ ਉਹਦੀ ਚਕਿੰਤ ਕਰੋ ਜੇ ਕੋਈ ਨਹੀਂ ਪਾਇਆ ਜਾਂਦਾ ਤਾਂ ਉਹਨੂੰ ਉੱਥੋਂ ਜਾਣ ਦਿੱਤਾ ਜਾਵੇ ਅਦਰਵਾਈਜ਼ ਜੇ ਕੋਈ ਇਲਲੀਗਲ ਐਕਟੀਵਿਟੀ ਆਂਦੀ ਹੈਗੀ ਆ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ। ਅਗਰ ਐਮਰਜੈਂਸੀ ਵਿੱਚ ਕੋਈ ਇਹਨਾਂ ਦਾ ਪੀਸੀਆਰ ਮੁਲਾਜਮਾਂ ਦੇ ਨਾਲ ਜਾਂ ਕੋਈ ਮੋਟਰਸਾਈਕਲ ਤੇ ਨਿਕਲੇ ਹੋਏ ਨੇ ਉਹਨਾਂ ਨਾਲ ਕੰਟੈਕਟ ਕਰਨਾ ਚਾਹਵੇ ਐਮਰਜੈਂਸੀ ਤੌਰ ਤੇ ਕਿਸਦੀ ਕੇ ਨਾਲ ਕੰਟੈਕਟ ਕਰ ਸਕਦਾ। ਦੇਖੋ ਜੀ ਇਹ ਲੋਕਲ ਤਾਂ ਹੀ ਦੇਖੋ ਇਹ ਹੈ ਕਿ ਹਰ ਇੱਕ ਚੌਂਕ ਦੇ ਵਿੱਚ ਖੜੇ ਆ ਬਾਕੀ ਲੋਕਲ ਐਸਐਚਓ ਸਾਹਿਬਾਨ ਹੈਗੇ ਨੇ ਉਹਨਾਂ ਇਹ ਆ ਦੂਸਰਾ 112 ਕਾਲ ਹੈ ਜੀ ਜੋ ਕੋਈ ਐਮਰਜੈਂਸੀ ਹੈ ਤੋ ਅੱਗੇ ਆਪੇ ਆਪੇ ਸਾਨੂੰ ਡਾਇਰੈਕਟ ਕਰ ਦਿੰਦੇ ਕਿ ਕਿੱਥੇ ਕਿਹਨੂੰ ਲੋੜ ਹੈਗੀ ਹੈ ਥੈਂਕ ਯੂ ਸਰ